ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਕਈ ਕਰ ਕਰ ਮਿਹਨਤਾਂ ਬਣ ਗਏ ਖਿਡਾਰੀ ਚੋਟੀ ਦੇ, ਕਈ ਵਿੱਚ ਮੈਦਾਨੇ ਜ਼ੋਰ ਦਿਖਾਉਂਦੇ ਨਰੋਈ ਹੱਡੀ ਦਾ। ਉਹ ਬੰਦਾ ਕੌਡੀ ਤੋਂ ਹੀਰਾ ਬਣਦੇ ਆ ਜਿਹਨੂੰ ਲੱਗਦੇ ਇਸ਼ਕ ਕਬੱਡੀ ਦਾ। ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਏ ਖੁਸ਼ਦੀਪ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ। ਵਾਹ!
ਹਾਂ,
ਜਦੋਂ ਖੁਸ਼ੀ ਦੇ ਮਾਤਾ ਜੀ ਦੀ ਇੰਟਰਵਿਊ ਹੋਈ ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਜਦੋਂ ਖੁਸ਼ੀ ਕੋਲ ਕੋਈ ਰੇਡਰ ਭੱਜਦਾ ਤੁਹਾਨੂੰ ਕਿਵੇਂ ਲੱਗਦਾ? ਉਹ ਕਹਿੰਦੇ ਉਹ
ਤੂੰ ਕਬੱਡੀ ਦਾ ਪਲੇਅਰ ਬਣ ਜਾ। ਲਾਓ ਇੱਕ ਕਬੱਡੀ ਦੇ ਪਲੇਅਰ ਆ ਚੜ੍ਹਦੇ ਸੂਰਜ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਧੂੜਕੋਟੀਏ ਆ ਕਾਲੇ ਦੀ ਪਈ ਹੋਈ ਕਬੱਡੀ। ਉਧਰ ਧੂੜਕੋਟ ਵਾਲਾ ਮਨਜੀਤ ਵੀ ਐਬਸਫੋਰਡ ਕਬੱਡੀ ਕਲੱਬ ਦਾ ਆ ਮੇਨ ਪ੍ਰਬੰਧਕ ਇਸ ਸਮੇਂ ਆ ਲੱਗਦਾ ਹੋਇਆ ਜ਼ੋਰ ਆ ਦੁੱਗਾ ਵਾਲਾ ਇੱਕ ਵਾਰੀ ਫੇਰ ਦੁੱਗ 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 ਦੁੱਗ। ਆ ਦੇਖਾਂਗੇ ਕਬੱਡੀ ਦਾ ਪ੍ਰਿੰਸ ਇਹ ਆ ਦੁੱਗਿਆਂ ਵਾਲਾ ਖੁਸ਼ੀ ਇਸ ਦੇ ਵਿੱਚ ਪਰ ਇੱਕ ਅੰਕ ਦਾ ਵਾਧਾ, ਤਕੜਾ ਜੱਫਾ ਖੇਡ ਮੈਦਾਨ ਦੇ ਵਿੱਚ। ਵਾਹ ਸੋਹਣਿਆ ਇਹ ਗਿੱਲ ਪਰਿਵਾਰ ਦਾ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ।
ਰਵੀ ਕਲਰਮ ਐਮਸਪੋਰਟ ਦੀ ਖੇਡ ਕਲੱਬ ਦਾ ਖਿਡਾਰੀ। ਲਓ ਰਵੀ ਦੀ ਰੇਡ ਪੈਂਦੀ ਹੋਈ, ਪੈਂਦੀਆਂ ਕਬੱਡੀਆਂ ਚੜ ਚੜ ਕੇ, ਦੇਖਦਾ ਜ਼ਮਾਨਾ ਸਾਰਾ ਖੜ ਖੜ ਕੇ, ਕੋਈ ਖੜ ਕੇ ਕੋਈ ਬੈਠ ਕੇ, ਰੰਗ ਬਰੰਗੀਆਂ ਦਸਤਾਰਾਂ ਸਜਾ ਕੇ ਕਬੱਡੀ ਦੇ ਪ੍ਰੇਮੀ ਜੁੜੇ ਹੋਏ। ਕੈਨੇਡਾ ਦੇਸ਼ ਹੈ, ਬ੍ਰਿਟਿਸ਼ ਕੋਲੰਬੀਆ ਸਟੇਟ ਹੈ ਔਰ ਇੱਥੋਂ ਦਾ ਵੈਨਕੂਵਰ, ਵੈਨਕੂਵਰ ਦੇ ਵਿੱਚ ਡੱਗੋ ਵਾਲੇ ਸ਼ਰਨੇ ਦਾ ਜੱਫਾ ਲੱਗ ਪਾਊ ਕਿ ਨਹੀਂ? ਲਾ ਕਮਾਲ ਕਰਦਾ ਹੋਇਆ ਮੁੰਡਾ, ਲਾ ਤਕੜਾ ਜੱਫਾ, ਪੁਆਇੰਟ ਜੁੜਦਾ ਆਪਣੀ ਟੀਮ ਦੇ ਵਾਸਤੇ। ਦੁਨੀਆ ਦੇ ਵਿੱਚ ਕਹਿੰਦੇ ਨਿਊਜ਼ੀਲੈਂਡ ਦਾ ਆਕਲੈਂਡ, ਕੈਲਗਰੀ ਦੀ ਟੀਮ, ਜਸਪਾਲ ਪੰਡਾਲ, ਗੈਰੀ ਪੰਡਾਲ, ਕਰਮਪਾਲ ਸਿੱਧੂ ਤੇ ਰਾਜਪਾਲ ਸਿੱਧੂ, ਸਵਰਨ ਸਿੰਘ ਜੀ ਸਿੱਧੂ ਸਾਹਿਬ, ਜਸਕੀਰਤ ਸਿੰਘ ਜੀ ਬਰਾੜ ਤੇ ਲਾਡੀ ਮਰੂਕ, ਸ਼ੇਰਾ ਮਰੂਕ ਉਹਨਾਂ ਦੀ ਖੇਡ ਕਲੱਬ, ਗੁਰਲਾਲ ਗਿੱਲ ਉਹਨਾਂ ਦੀ, ਮੇਜਰ ਬਰਾੜ ਉਹਨਾਂ ਦੀ। ਲਾ ਦੁੱਗਾਂ ਵਾਲਾ ਖੁਸ਼ੀ, ਦੁੱਗਾਂ ਵਾਲਾ ਖੁਸ਼ੀ, ਹਾਂ ਕੋਸ਼ਿਸ਼ ਕਰਦਾ ਹੋਇਆ ਟੱਕਰਨ ਦੀ, ਕਮਾਲ ਵੀ ਮਾਰ ਦਿਓ ਤਾੜੀਆਂ ਮੁੰਡੇ ਦੇ ਵਾਸਤੇ। ਆਹ ਸ਼ਾਨਦਾਰ ਦੇਖਦੇ ਵੀ ਬਹੁਤ ਬਹੁਤ ਧੰਨਵਾਦ ਲਾਲੀ, ਸਾਡੇ ਵੀਰ ਲਾਲੀ ਡਿਮਾਂਡ ਰੇਲਿੰਗ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਾ ਖੇਡ ਕਬੱਡੀ ਨਾਲ ਜੁੜੀਏ ਜੀ। ਹੁਣ ਰੇਡ ਜੱਫੇ ਦੀ ਗੱਲ ਹੋ ਜਾਵੇ, ਮੈਦਾਨ ਦੀ ਗੱਲ ਹੋ ਜਾਵੇ, ਹੋਰ ਵਧੀਆ। ਲਓ ਦੂਸਰੇ ਪਾਸੇ ਕੌਣ? ਇੱਕ ਪਾਸੇ ਨਾਥ ਔਰ ਸਰਗੋਦੇ ਵਾਲਾ, ਸਰਗੋਦੇ ਵਾਲਾ ਅਬੈਦੁੱਲਾ ਰਾਜਪੂਤ ਕੋਸ਼ਿਸ਼ ਕਰਦਾ ਟੱਕਰਨ ਦੀ, ਹੁੱਲੇ ਹੁਲਾਰੇ ਕਬੱਡੀ ਕਬੱਡੀ ਹੋਈ ਪਈ ਨਹੀਂ ਰੀਸਾ। ਆ ਕਮਾਲ ਦਾ ਜੱਫਾ, ਨੰਬਰ ਜਿੱਧਰ ਵੀ ਜਾਓ ਤਾੜੀਆਂ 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 ਤਾੜੀਆਂ। ਹੇ ਹਾ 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 ਵਾਹ ਨਹੀਂ ਰੀਸਾ।
ਉਧਰ
ਨਾਥ ਸੀਹਾ ਦੋਂਦ ਵਾਲਾ ਨਾਥ ਵਾਧਾ ਹੋਇਆ ਕਬੱਡੀ ਖਿਡਾਰੀ। ਨਾਥ ਦੀ ਰੇਡ ਪਈ ਹੋਈ, ਹਮਲਾ ਕੀਤਾ ਹੈ ਨਾਥ ਦਾ। ਔਰ ਦੂਸਰੇ ਪਾਸੇ ਆ ਨੌਜਵਾਨ ਕੋਸ਼ਿਸ਼ ਕਰਦਾ ਹੋਇਆ ਅਬੈਦੁੱਲਾ ਰਾਜਪੂਤ, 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 ਆ ਸਰਗੋਦੇ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਪੁਆਇੰਟ ਨਾਥ ਆਪਣੀ ਟੀਮ ਦੇ। ਹਾ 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 ਹਾ, ਕੀ ਬਾਤ ਹੈ, ਕੀ ਬਾਤ ਹੈ। ਤਿਆਰ ਬਰ ਤਿਆਰ, ਤਿਆਰ ਬਰ ਤਿਆਰ, ਕਬੱਡੀ ਪਾਉਣ ਦੇ ਵਾਸਤੇ ਵਧਾ ਹੋਇਆ ਉਗੇ ਵਾਲਾ ਗਿੱਦੀ। ਰੇਡ ਮੈਦਾਨ ਦੇ ਅੰਦਰ ਪੈਂਦੀ ਹੋਈ ਇਸ ਖਿਡਾਰੀ ਦੀ। ਫਾਈਨਲ ਚੋਟੀ ਦਾ ਖੇਡਿਆ ਜਾਊਗਾ, ਦੁੱਗਾਂ ਵਾਲੇ ਨਾਲ ਮੁਕਾਬਲਾ। ਹੁਣ ਦੇਖਦੇ ਵੀ ਗੋਗੇ ਵਾਲਾ ਹੜਿਆ ਪਿੱਛੇ, ਸੱਜੇ ਕਦੇ ਖੱਬੇ, ਸੱਜੇ ਖੱਬੇ, ਸੱਜੇ ਖੱਬੇ, ਸੱਜੇ ਖੱਬੇ। ਹੇ ਹਾ ਮੇਰੀ ਸੈ ਕਮਾਲ ਕਰਦਾ ਹੋਇਆ ਮੁੰਡਾ। ਦੇਖਦੇ ਵੀ ਚੜ੍ਹਦੀ ਜੀ ਵਰੇਸ ਦਾ ਨੌਜਵਾਨ, ਪਰ ਗੱਲ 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 ਕੀ ਬਣੇਗੀ, ਸਮੇਂ ਨੇ ਫੈਸਲਾ ਕਰਨਾ ਹੈ। ਸਮਾਂ ਬਲਵਾਨ।
ਤੇ ਖੁਸ਼ੀ ਮਹਾਨ। ਐਡਵਾਂਸ ਚ ਤਾੜੀਆਂ ਮਾਰ ਦਿਓ ਰੇਡਰ ਦੇ ਵਾਸਤੇ ਇੱਕ ਵਾਰੀ। ਆ ਆ ਆ ਬੱਲੇ, ਆ ਬੱਲੇ, ਆ ਫਿਰਦਾ ਗੰਡਾਸਾ ਆ ਮੈਦਾਨ ਦੇ ਵਿੱਚ ਬੱਲੇ ਬੱਲੇ ਹੋ ਗਈ। ਹੈ ਸਾਹਿਬ ਅਦਲਾ ਰਾਜਪੂਤ, ਰਾਜਪੂਤ, ਰਾਜਪੂਤ ਹੈ। ਆ ਆ ਆ ਆ ਆ ਆ ਬਾਤ ਬੱਲੇ ਹੋ ਗਈ, ਐਨ ਬੱਲੇ ਬੱਲੇ ਹੋ ਗਈ। ਕਮਾਲ ਕਰਦਾ ਹੋਇਆ ਮੁੰਡਾ, ਕਿਹਦੀ ਹਿੱਕ ਦੇ ਵਿੱਚ ਵੱਜੂਗਾ, ਸਮੇਂ ਨੇ ਫੈਸਲਾ ਕਰਨਾ ਹੈ। ਅੱਗੇ ਵੱਧ ਕੇ ਕੀਤਾ ਹਮਲਾ, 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 ਹਮਲਾ ਕੀਤਾ ਹੋਇਆ ਇਸ ਨੌਜਵਾਨ ਦਾ। ਅਬਦੁੱਲਾ ਰਾਜਪੂਤ ਕਰਦਾ ਕੋਸ਼ਿਸ਼ ਟੱਕਰ ਦੀ। ਹੇ kabaddi, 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 ਹੇ ਆ ਹਾ ਹਾ ਹਾ।
ਹਾਂਜੀ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ ਤੇ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।